ਬਿਜਲੀ ਮੁਲਾਜ਼ਮਾਂ ਵੱਲੋਂ ਦੂਜੇ ਦਿਨ ਵੀ ਸਮੂਹਿਕ ਛੁੱਟੀ ਕੀਤੀ ਗਈ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਤਿੱਖਾ ਕੀਤਾ ਜਾਵੇਗਾ। ਸਰਕਾਰ ਨੂੰ ਦਿੱਤੀ ਚੇਤਾਵਨੀ, ਸਾਡੇ ਹੱਕ ਸਾਨੂੰ ਦਿੱਤੇ ਜਾਣ। ਵਿਸ਼ੇਸ਼ ਰਿਪੋਰਟ Happy Dhiman, ਨਾਭਾ।
ਹਾਂਜੀ, ਅੱਜ ਫੇਰ ਤੋਂ ਛੁੱਟੀ ਕਰੀ ਬੈਠੇ ਜਿੰਨੇ ਵੀ ਬਿਜਲੀ ਮੁਲਾਜ਼ਮ ਹੈ, ਕਿੰਨੇ ਬਿਜਲੀ ਮੁਲਾਜ਼ਮ ਛੁੱਟੀ ਦੇਣਾ ਚਾਹੀਏ?
ਛੁੱਟੀ ਅਸੀਂ ਕੱਲ੍ਹ ਤੋਂ ਕਰੀ ਬੈਠੇ ਹਾਂ ਜੀ, ਗਿਆਰਾਂ ਤੋਂ, ਗਿਆਰਾਂ, ਬਾਰਾਂ, ਤੇਰਾਂ, ਇਹ ਸਾਡੇ ਤਿੰਨ ਦਿਨ ਦਾ ਅਸੀਂ ਇਹਨਾਂ ਨੂੰ ਅਲਟੀਮੇਟ ਦਿੱਤਾ ਸੀ ਵੀ ਤਿੰਨ ਦਿਨ ਅਸੀਂ ਜਿਹੜੀ ਸਮੂਹਿਕ ਛੁੱਟੀ ਭਰ ਕੇ ਸਾਰਾ ਬਿਜਲੀ ਬੋਰਡ ਸਾਡਾ ਉਹਦੇ 'ਤੇ ਜਾਊਗਾ। ਇਹਦੇ 'ਚ ਘੱਟੋ ਘੱਟ ਸਾਡੀ ਸਬ ਡਿਵੀਜ਼ਨ ਦਾ ਘੱਟੋ ਘੱਟ ਚਾਰ ਸੌ ਮੁਲਾਜ਼ਮ ਹੋਊਗਾ ਜਿਹੜਾ ਸਮੂਹਿਕ ਛੁੱਟੀ ਭਰ ਕੇ ਅੱਜ ਇਸ ਸ਼ਾਂਤਮਈ ਧਰਨੇ 'ਤੇ ਬੈਠਾ। ਅਤੇ ਜਦੋਂ ਵੀ ਹੁਣ ਅਗਲੀ ਕਾਲ ਆਊ, ਕੱਲ੍ਹ ਨੂੰ ਫੇਰ ਸਾਡਾ ਤੀਜਾ ਦਿਨ ਆ, ਜੇ ਉਹ ਤੋਂ ਬਾਅਦ ਫੇਰ ਵੀ ਨਹੀਂ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ, ਫੇਰ ਵੀ ਅਸੀਂ ਅਣਮਿੱਥੇ ਲਈ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਉੱਪਰੋਂ ਸਾਡੀ ਸਟੇਟ ਕਮੇਟੀ ਵੱਲੋਂ, ਜੁਆਇੰਟ ਫੋਰਮ ਏਕਤਾ ਮੰਚ ਵੱਲੋਂ, ਉਹ ਸਾਡੇ ਲਾਗੂ ਕੀਤੇ ਜਾਣਗੇ।
ਇਹ ਜਿਹੜੀ ਛੁੱਟੀ ਹੈ ਪੰਜਾਬ ਪੱਧਰ ਤੇ ਹੈ ਕਿ ਕੱਲਾ ਨਾਭੇ ਸ਼ਹਿਰ 'ਚ ਹੈ ਜੀ?
ਇਹ ਪੰਜਾਬ ਪੱਧਰ 'ਤੇ ਚੱਲ ਰਹੀਆਂ ਨੇ, ਨਾਭੇ ਦੀ ਨਹੀਂ। ਇਹ ਜੁਆਇੰਟ ਫੋਰਮ ਏਕਤਾ ਮੰਚ ਪੂਰਾ ਬਿਜਲੀ ਬੋਰਡ ਪੂਰੇ ਸਾਰਾ ਪ੍ਰਭਾਵਿਤ ਆ।
ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਸੰਘਰਸ਼ ਕਿੰਨਾ ਕੁ ਤਿੱਖਾ ਕਰੋਗੇ ਜੀ?
ਆਉਣ ਵਾਲੇ ਦਿਨਾਂ 'ਚ ਵੀ ਸੰਘਰਸ਼ ਚੱਲੂਗਾ ਜਿੰਨਾ ਤੱਕ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਰਹੇ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਮੰਨੀਆਂ ਹੋਈਆਂ, ਉਹ ਮੈਨੂੰ ਲੱਗਦਾ ਇੱਕ ਸਾਲ ਪਹਿਲਾਂ ਮੰਨ ਚੁੱਕੀ ਆ ਮੈਨੇਜਮੈਂਟ, ਪਰ ਉਹਨੂੰ ਲਾਗੂ ਨਹੀਂ ਦੀ ਕਰ ਰਹੀ। ਹੁਣ ਸਾਡੇ ਜਿਹੜੇ ਬਿਜਲੀ ਬੋਰਡ ਦੇ ਮੀਟਿੰਗਾਂ ਹੋਈਆਂ ਨੇ, ਦੋ ਛੇ ਨੂੰ ਹੋਈ ਦੀ ਪਹਿਲਾਂ ਬਿਜਲੀ ਬੋਰਡ ਆਪਣੀ ਮੈਨੇਜਮੈਂਟ ਨਾਲ, ਜਿਹਦੇ 'ਚ ਪੰਜਾਬ ਸਰਕਾਰ ਵੀ ਦੀ, ਫਿਰ ਛੇ ਅੱਠ ਨੂੰ ਹੋਈ, ਫਿਰ ਅੱਠ ਅੱਠ ਨੂੰ ਹੋਈ, ਫਿਰ ਦਸ ਅੱਠ ਨੂੰ ਹੋਈ। ਉਹਦੇ 'ਤੇ ਵੀ ਕੋਈ ਸਿੱਟਾ ਨਹੀਂ ਨਿਕਲਿਆ। ਪਰ ਉਹ ਜਿਹੜੇ ਉਹਦੇ ਜਿਹਦੇ ਵਿੱਚ ਸਾਡੇ ਫਾਈਨਾਂਸ ਮੰਤਰੀ ਦੀਗੇ ਉਹ ਬੈਠੇ ਦੀ ਚੀਮਾ ਸਾਹਿਬ, ਅਤੇ ਸਾਡੇ ਜਿਹੜੇ ਬਿਜਲੀ ਮੰਤਰੀ ਦੀ ਉਹ ਵੀ ਬੈਠੇ ਦੀ, ਅਤੇ ਜਿਹੜਾ ਆਪਣਾ ਸੀ ਐਮ ਡੀ ਸਾਹਿਬ ਨੇਗੇ ਸਾਡੇ ਬਿਜਲੀ ਬੋਰਡ ਦੇ ਡਾਇਰੈਕਟਰ, ਉਹ ਵੀ ਵਿੱਚ ਬੈਠੇ ਦੀ। ਉਹ ਜਿਹੜੀ ਮੀਟਿੰਗ ਦੀ ਸਾਡੀ ਤਿੰਨ ਵਜੇ ਤੋਂ ਲੈ ਕੇ ਤਕਰੀਬਨ ਰਾਤ ਦੇ ਬਾਰਾਂ ਵਜੇ ਤੱਕ ਚੱਲੀ ਆ, ਅਤੇ ਉਹ ਸਾਰੀਆਂ ਮੰਗਾਂ ਮੰਨ ਵੀ ਗਏ ਦੀ। ਪਰ ਪਤਾ ਨਹੀਂ ਕੀ ਹੋਇਆ, ਜਾਂ ਤਾਂ ਸਰਕਾਰ ਇਹ ਉਹਨਾਂ ਨੂੰ ਜਾਂਦੇ ਜਾਂਦੇ ਕੋਈ ਇਹੋ ਜਿਹਾ ਤੁੱਕ ਲਾ ਗਈ ਵੀ ਇਹਨਾਂ ਨੂੰ ਹਜੇ ਤੁਸੀਂ ਲਾਗੂ ਨਾ ਕਰਿਓ। ਇਹ ਨਹੀਂ ਪਤਾ ਵੀ ਸਾਡੀ ਮੈਨੇਜਮੈਂਟ ਦੀ ਨਲਾਇਕੀ ਆ। ਮੇਰਾ ਕਹਿਣ ਦਾ ਮਤਲਬ ਜਿਹੜੀ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਆ, ਮੈਨੇਜਮੈਂਟ ਆ, ਇਹ ਪਬਲਿਕ ਨੂੰ ਹੈਰਾਨ ਕਰ ਰਹੀ ਆ।
ਕੱਲ੍ਹ ਬਿਜਲੀ ਮੰਤਰੀ ਵੱਲੋਂ ਇੱਕ ਬਿਆਨ ਆ ਜੀ, ਕਹਿੰਦਾ ਅਸੀਂ ਨਾ ਟੇਬਲ ਤੇ ਬਹਿ ਕੇ ਗੱਲ ਮੰਨਣ ਨੂੰ ਤਿਆਰ ਆ ਜੀ।
ਨਹੀਂ, ਟੇਬਲ 'ਤੇ ਉਹ ਬੈਠ ਚੁੱਕੇ ਨੇ, ਉਹ ਮੰਨ ਵੀ ਚੁੱਕੇ ਨੇ ਵੀ ਤੁਹਾਡੀਆਂ ਜਿਹੜੀਆਂ ਹੱਕ, ਇਹ ਕੋਈ ਮੰਗਾਂ ਨਹੀਂ ਹੈਗੀਆਂ, ਅਸੀਂ ਮੰਗ ਨਹੀਂ ਰਹੇ ਉਹਨਾਂ ਤੋਂ ਕੁਛ, ਇਹ ਸਾਡੇ ਹੱਕ ਨੇ, ਹੱਕੀ ਮੰਗਾਂ ਨੇ।
ਉਹ ਉਹ ਕਰ ਚੁੱਕੇ ਨੇ, ਪਰ ਉਹ ਲਾਗੂ ਹੀ ਨਹੀਂ ਕਰ ਰਹੇ। ਮਤਲਬ ਜਿਹੜਾ ਅਸੀਂ ਇੱਕ ਪੱਤਰ ਕਿਹਾ ਸੀ ਵੀ ਉਹਨਾਂ ਨੂੰ ਕੱਢ ਦਿਓ ਜਿਹੜੇ ਮੀਟਿੰਗ ਕਨਵੈਂਸ ਦੀਗੇ, ਉਹ ਕੱਢ ਕੇ ਨਹੀਂ ਗਏ ਰਾਤ ਨੂੰ ਬਾਰਾਂ ਇੱਕ ਵਜੇ ਤੱਕ, ਜਿਹਨੂੰ ਨਾਲੇ ਮੀਟਿੰਗ ਹੋਈ, ਨਾਲੇ ਸਾਡਾ ਟਾਈਮ ਖਰਾਬ ਕਰਿਆ, ਨਾਲੇ ਸਰਕਾਰਾਂ ਦਾ ਖਰਾਬ ਹੋਇਆ। ਪਤਾ ਨਹੀਂ ਕਿਉਂ ਝੂਠ ਬੋਲਦੀਆਂ ਨੇ। ਇਹਦੇ ਨਾਲ ਪਬਲਿਕ ਪੂਰੀ ਹਰਾਸਮੈਂਟ ਹੋ ਰਹੀ ਆ, ਜਿਹੜੀ ਬਿਜਲੀ ਆ ਉਹ ਪ੍ਰਭਾਵਿਤ ਹੋ ਰਹੀ ਆ। ਅਸੀਂ ਵੀ ਉਹਦੇ 'ਚ ਆਉਂਦੇ ਆ, ਸਾਡੇ ਘਰਾਂ 'ਚ ਵੀ ਲਾਈਟ ਨਹੀਂ ਹੁੰਦੀ ਜਦੋਂ ਅਸੀਂ ਜਾਂਦੇ ਹਾਂ ਘਰਾਂ 'ਚ। ਹੁਣ ਕੱਲ੍ਹ ਇੱਥੇ ਨਾਭਾ ਗ੍ਰਿਡ ਆ, ਓਲਡ ਗ੍ਰਿਡ, ਨਿਊ ਗ੍ਰਿਡ, ਉੱਥੇ ਚਾਰ ਪੰਜ ਘੰਟੇ ਬਿਜਲੀ ਸਪਲਾਈ ਬੰਦ ਰਹੀ ਆ।
ਸਰਕਾਰ ਨੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਨੂੰ ਮੰਗ ਕਰਦੇ ਵੀ ਜਿਹੜਾ ਬਿਜਲੀ ਬੋਰਡ ਦਾ ਮਹਿਕਮਾ ਹੈ, ਇਹ ਇੱਕ ਸਾਡਾ ਮੁੱਖ ਅੰਗ ਆ, ਇਹਦੇ ਬਿਨਾਂ ਸਾਹ ਜਿਹੜੀ ਆ ਉਹ ਬਿਜਲੀ ਨਾਲੇ ਆਉਂਦਾ। ਜੇ ਬਿਜਲੀ ਚਲਾਉਣੀ ਆ ਉਹਦੇ ਲਈ ਮੁਲਾਜ਼ਮ ਵੀ ਵਧੀਆ ਰੱਖੋ, ਬਿਜਲੀ ਨੂੰ ਚਲਾਉਣ ਵਾਲੇ ਵੀ ਮੁਲਾਜ਼ਮ ਰੱਖੇ ਜਾਣ ਵਧੀਆ ਢੰਗ ਨਾਲ, ਬਿਜਲੀ ਦੀ ਸੁਚਾਰੂ ਢੰਗ ਨਾਲ ਉਹ ਵੀ ਉਹ ਕਰ ਸਕਣ ਸੇਵਾ ਸਾਰੀ, ਅਤੇ ਬਿਜਲੀ ਸਹੀ ਉਹਦੇ ਨਾਲ ਮਿਲਣੀ ਸੀ। ਸਾਡੇ ਲਗਾਤਾਰ ਜਿਹੜੇ ਮੁਲਾਜ਼ਮ ਨੇ ਉਹ ਉੱਪਰ ਮਰ ਰਹੇ ਨੇ ਕਿ ਉੱਪਰ ਲਾਈਟਾਂ ਉੱਪਰ ਲਟਕ ਲਟਕ ਕੇ, ਉਹਦੇ ਬਾਰੇ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਜੇ ਤੁਹਾਡੀ ਮੰਗ ਪੂਰੀ ਨਾ ਹੋਈ ਤਾਂ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਉਣ ਵਾਲੇ ਦਿਨਾਂ 'ਚ ਇਹ ਜ- ਜ਼ਿੰਮੇਵਾਰ ਆ ਸਾਡੀ ਜਿਹੜੀ ਪੰਜਾਬ ਸਰਕਾਰ ਆ ਅਤੇ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਹੈ ਜ਼ਿੰਮੇਵਾਰ ਆ। ਅਸੀਂ ਇਹਨੂੰ ਇੰਨੇ ਦਿਨ ਪਹਿਲਾਂ ਅਲਟੀਮੇਟ ਦੇ ਚੁੱਕੇ ਹਾਂ ਲਿਖ ਕੇ ਵੀ ਸਾਡਾ ਸੰਘਰਸ਼ ਚੱਲੂਗਾ।
ਅੱਜ ਜਿਹੜਾ ਦੂਜੇ ਦਿਨ ਵੀ ਛੁੱਟੀ ਕੀਤੀ ਗਈ ਹੈ, ਕਿਵੇਂ ਦੇਖ ਰਹੇ ਹੋ?
ਦੂਜੇ ਦਿਨ ਛੁੱਟੀ ਤਾਂ ਕੀਤੀ ਗਈ ਹੈ ਕਿਉਂਕਿ ਮੰਗਾਂ ਮਸਲੇ ਨੇ ਜਿਹੜੇ ਮੰਨੇ ਨਹੀਂ ਜਾ ਰਹੇ, ਉਹ ਲਾਰੇ ਤੇ ਲਾਰਾ ਲੱਗੀ ਜਾ ਰਿਹਾ ਹੈ। ਵੈਸੇ ਸਾਡਾ ਜਿਹੜਾ ਮਿੱਥਿਆ ਹੋਇਆ ਸੀ ਤਿੰਨ ਦਿਨਾਂ ਦਾ, ਗਿਆਰਾਂ, ਬਾਰਾਂ ਤੇ ਤੇਰਾਂ ਦਾ ਸਮੂਹਿਕ ਛੁੱਟੀ ਭਰਨ ਦਾ, ਅੱਜ ਸਾਡਾ ਦੂਜਾ ਦਿਨ ਹੈ, ਕੱਲ੍ਹ ਨੂੰ ਤੀਜਾ ਦਿਨ ਹੈ। ਜੇ ਤਾਂ ਮੰਗਾਂ ਮੰਨੀਆਂ ਜਾ ਰਹੀਆਂ ਨੇ ਠੀਕ ਹੈ, ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਤੀਜਾ ਦਿਨ ਵੀ ਆ ਜਾਣਾ, ਜਿਹੜੇ ਅਗਲੇ ਦਿਨ ਵੀ ਆ ਜਾਣੇ ਆ।
ਲੱਗਦਾ ਵੀ ਇਸ ਤੋਂ ਬਾਅਦ ਫਿਰ ਜੇ ਛੁ- ਛੁੱਟੀ ਦਾ ਇੱਕ ਹੋਰ ਮੌਕਾ ਤੁਹਾਨੂੰ ਦਵਾਂਗੇ ਸਰਕਾਰ ਨੂੰ ਦੇ ਭਰਨ ਦਾ ਜੀ?
ਕਿੱਦਾਂ? ਜੇ ਕੱਲ੍ਹ ਤੱਕ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤਾਂ ਅੱਗੇ ਸੰਘਰਸ਼ ਵੀ ਹੈ। ਪੰਦਰਾਂ ਤਰੀਕ ਦਾ ਸੰਘਰਸ਼ ਦਿੱਤਾ ਹੈ ਜਥੇਬੰਦੀ ਨੇ ਵੀ ਪੰਦਰਾਂ ਤਰੀਕ ਨੂੰ ਜਿੱਥੇ ਵੀ ਝੰਡਾ ਲਹਿਰਾਇਆ ਜਾਂਦਾ ਉੱਥੇ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ। ਉਦੋਂ ਜੇ ਚੌਦਾਂ ਤਰੀਕ ਦੀ ਛੁੱਟੀ ਦਾ ਅੱਗੇ ਸਟੇਟ ਲੀਡਰ ਨੇ ਜਿਹੜੇ ਉਹ ਦੇ ਰਿਹਾ ਚੌਦਾਂ ਦਾ, ਪੰਦਰਾਂ ਦਾ, ਸੋਲਾਂ ਦਾ। ਪਿੱਛੇ ਵੀ ਸਾਡਾ ਇਤਿਹਾਸ ਰਿਹਾ, ਜਦੋਂ ਪੇਮੈਂਟ ਲਾਗੂ ਕਰਾਇਆ ਸੀ ਉਦੋਂ ਸੋਲਾਂ ਦਿਨ, ਪੰਦਰਾਂ ਦਿਨ ਅਸੀਂ ਜਿਹੜੀਆਂ ਨੇ ਸਮੂਹਿਕ ਛੁੱਟੀਆਂ ਭਰ ਕੇ ਰੱਖੀਆਂ ਨੇ। ਸੋ ਇਹ ਤਾਂ ਛੁੱਟੀਆਂ ਨੇ ਤਿੰਨ ਦਿਨ ਦੀਆਂ ਨੇ, ਅੱਗੇ ਚਾਹੇ ਪੰਦਰਾਂ ਦਿਨ ਦੀਆਂ ਵੀ ਦੇਣੀਆਂ ਪੈਣ ਤਾਂ ਵੀ ਚੱਲੂਗਾ ਜੀ।
ਜਿਵੇਂ ਤੁਸੀਂ ਛੁੱਟੀ ਭਰਦੇ ਹੋ ਤਾਂ ਮੰਗਾਂ ਮੰਗ ਰਹੇ ਨੇ, ਮੰਨਿਆ ਜਾਂਦੀਆਂ ਨੇ, ਬਿਨਾਂ ਛੁੱਟੀ ਤੋਂ ਹੀ ਮੰਗਾਂ ਮੰਗ ਰਹੇ ਹੋ?
ਜੇ ਬਿਨਾਂ ਛੁੱਟੀ ਤੋਂ ਮੰਗਾਂ ਮੰਨ ਲੈਣ ਤਾਂ ਇਹਨਾਂ ਨੂੰ ਫਿਰ ਮਾੜਾ ਕੌਣ ਕਹੇ ਜੀ? ਫਿਰ ਸੰਘਰਸ਼ ਕਾਹਨੂੰ ਕਰਨੇ ਪੈਣ ਜਥੇਬੰਦੀਆਂ ਨੂੰ? ਨਾਲੇ ਇੱਕ ਹੋਰ ਵੀ ਹੈ, ਇਹਦੇ 'ਚ ਕੋਈ ਕੰਪਲੀਕੇਟਡ ਗੱਲਾਂ ਨਹੀਂ ਹਨ। ਸਾਰੇ ਜਿਹੜੇ ਸਾਡੇ ਮੰਗਾਂ ਨੇ ਉਹ ਰੂ ਰੂਲ ਆਫ ਰੈਗੂਲੇਸ਼ਨ ਨੇ ਜਿਹੜੇ, ਉਹਦੇ ਅਕੋਰਡਿੰਗ ਗੱਲਾਂ ਨੇ। ਜੋ ਸਾਡੇ ਹੱਕ ਨੇ, ਜੋ ਸਾਨੂੰ ਮਿਲਣੇ ਚਾਹੀਦੇ ਨੇ, ਉਹਨਾਂ ਪ੍ਰਤੀ ਲੜਾਈਆਂ ਲੜੀਆਂ ਜਾ ਰਹੀਆਂ ਨੇ। ਕੋਈ ਰੂਲ ਆਫ ਰੈਗੂਲੇਸ਼ਨ ਨੂੰ ਤੱਜ ਕੇ ਵੀ ਇਹ ਸਾਨੂੰ ਦਿਓ ਜੀ, ਵੀ ਸਾਡੇ ਰੂਲ 'ਚ ਨਹੀਂ ਆਉਂਦਾ ਹੈ, ਉਹ ਰੂਲ ਦੇ ਅਕੋਰਡਿੰਗ ਗੱਲਾਂ ਨੇ, ਉਹੀ ਨਹੀਂ ਮੰਨੀਆਂ ਜਾ ਰਹੀਆਂ।
ਹਾਂਜੀ ਪ੍ਰਧਾਨ ਜੀ, ਅੱਜ ਗੇਟ ਰੈਲੀ ਕੀਤੀ ਕੀਤੀ ਜਾਂਦੀ ਹੈ ਉਦੋਂ ਡੇਲੀ, ਦੂਜਾ ਦਿਨ ਅੱਜ ਜੀ, ਕਿਵੇਂ ਦੇਖ ਰਹੇ ਹੋ ਜੀ?
ਸਾਡੀਆਂ ਮੰਗਾਂ ਨਹੀਂ ਜਿਹੜੀਆਂ ਮੰਨੀਆਂ ਗਈਆਂ, ਉਹਦੇ ਕਰਕੇ ਅਸੀਂ ਕੱਲ੍ਹ ਤੋਂ ਲੈ ਕੇ ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਸਮੂਹਿਕ ਛੁੱਟੀ 'ਤੇ ਗਏ। ਅੱਜ ਦੂਸਰਾ ਦਿਨ ਆ, ਅਸੀਂ ਗੇਟ ਦੇ ਮੂਹਰੇ ਆਪਣਾ ਪ੍ਰੋਟੈਸਟ ਕਰ ਰਹੇ ਹਾਂ।
ਇਹ ਕਿੰਨੇ ਦਿਨ ਚੱਲੂ ਛੁੱਟੀ ਚੱਕਣ ਜੀ?
ਇਹ ਗਿਆਰਾਂ ਤੋਂ ਲੈ ਕੇ ਤੇਰਾਂ ਅਗਸਤ ਤੱਕ।
ਮੰਗਾਂ ਤੁਹਾਡੇ ਕਿੰਨੇ ਕਿੰਨੇ ਜੀ?
ਮੰਗਾਂ ਸਾਡੀਆਂ ਪੱਚੀ ਮੰਗਾਂ 'ਤੇ ਸਹਿਮਤੀ ਹੋਈ ਵੀ ਆ, ਪਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਜਿਹੜੀ ਕਿ ਅਖੀਰ ਤੱਕ ਸਾਢੇ ਗਿਆਰਾਂ ਵਜੇ ਤੱਕ ਇਹ ਕਹਿੰਦੀ ਵੀ ਕੋਈ ਨਹੀਂ, ਕੰਪਰੋਮਾਈਜ਼ ਹੋ ਗਿਆ ਹੋ ਗਿਆ। ਸੁਣਨ 'ਚ ਇਹ ਆਇਆ ਵੀ ਪੰਜਾਬ ਸਰਕਾਰ ਨੇ ਕੋਈ ਕੰਨ 'ਚ ਫੂਕ ਮਾਰਦੀ, ਪਰ ਮੈਨੂੰ ਇਹ ਲੱਗਦਾ ਵੀ ਬੋਰਡ ਮੈਨੇਜਮੈਂਟ ਹੀ ਨਹੀਂ ਸਾਨੂੰ ਕੁਝ ਦੇਣਾ ਚਾਹੁੰਦੀ, ਜਦੋਂ ਕਿ ਸਰਕਾਰ ਨੇ ਕਹਿਤਾ ਸੀ ਵੀ ਆਹ ਮੰਗਾਂ 'ਤੇ ਸਾਡੀ ਸਹਿਮਤੀ ਆ।
ਜਿਵੇਂ ਤੁਸੀਂ ਧਰਨਾ ਲਾ, ਲੱਗਦਾ ਵੀ ਤੁਹਾਡੀਆਂ ਮੰਗਾਂ ਮੰਗੀਆਂ ਜਾਣਗੀਆਂ ਇੱਕਾਂ 'ਚ ਬੈਠਿਆਂ ਦੀਆਂ?
ਹਾਂ, ਪਹਿਲਾਂ ਵੀ ਜਾਣੀ ਕਿ ਸੰਘਰਸ਼ ਜੇ ਅਸੀਂ ਕਰਾਂਗੇ, ਅਸੀਂ ਲਾਜ਼ਮੀ ਜਾਣੀ ਕਿ ਸਿਰੇ ਤੱਕ ਖਿੱਚ ਕੇ ਲੈ ਕੇ ਜਾਵਾਂਗੇ ਸੰਘਰਸ਼, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜੇ ਤੁਹਾਡੀ ਲਾਈਟ ਬੰਦ ਹੁੰਦੀ ਹੈ ਗ੍ਰਿਡ 'ਚ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ ਹੁਣ ਜੀ?
ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਆ, ਬੋਰਡ ਮੈਨੇਜਮੈਂਟ ਆ।
ਲੱਗਦਾ ਵੀ ਲਾਈਟ ਚੱਲ ਰਹੀ ਹੈ ਕਿ ਕਿਤੇ ਬੰਦ ਪਿੱਛੋਂ ਫੋਨ ਆ ਰਹੇ ਨੇ?
ਜਿੱਥੇ ਬੰਦ ਹੋ ਜਾਂਦੀ ਆ ਉੱਥੇ ਬੰਦ ਰਹਿ ਰਹੀ ਆ। ਸਾਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਅਸੀਂ ਪਰ ਕੀ ਕਰੀਏ, ਅਸੀਂ ਲੋਕਾਂ ਤੋਂ ਮਾਫੀ ਓ ਮੰਗ ਰਹੇ ਹਾਂ ਵੀ ਭਾਈ ਜਦੋਂ ਸਰਕਾਰ ਸਾਡੀ ਗੱਲ ਹੀ ਨਹੀਂ ਮੰਨ ਰਹੀ, ਸਾਡੀਆਂ ਜਾਇਜ਼ ਮੰਗਾਂ ਨੇ, ਹੱਕੀ ਮੰਗਾਂ ਨੇ ਸਾਡੀਆਂ।
ਕਿਸਾਨਾਂ ਵੱਲੋਂ ਵੀ ਤੁਹਾਡੇ ਹੱਕ 'ਚ ਕਿਹਾ ਜਾ ਰਿਹਾ ਵੀ ਵਧੀਆ ਕੰਮ ਕਰ ਰਹੇ ਨੇ ਸਾਰੇ ਜੀ।
ਹਾਂ, ਕਿਸਾਨਾਂ ਨੇ ਕਿਹਾ ਵੀ ਲੜਾਈ ਪੂਰੀ ਡਟ ਕੇ ਦਿਓ, ਅਸੀਂ ਤੁਹਾਡੇ ਨਾਲ ਆ। ਉਹ WhatsApp 'ਤੇ ਵੀ, ਅਖਬਾਰਾਂ ਦੇ ਵਿੱਚ ਵੀ ਲਵਾ ਰਹੇ ਨੇ ਵੀ ਸਾਡੀ ਜਿਹੜੀ ਸਪੋਰਟ ਆ ਤੁਹਾਡੇ ਨਾਲ ਆ, ਵੀ ਜੇ ਲੋੜ ਪਈ ਤਾਂ ਅਸੀਂ ਤੁਹਾਡੇ ਨਾਲ ਜਾਣੀ ਕਿ ਖੜਾਂਗੇ।
ਜੇ ਕੱਲ੍ਹ ਤੱਕ ਕੋਈ ਮੰਗ ਨਾ ਹੋਈ ਮੰਗੀ ਗਈ ਤਾਂ ਤੁਸੀਂ ਗਾਂਹ ਸੰਘਰਸ਼ ਕਿਵੇਂ ਕੀ ਕਰੋਗੇ?
ਸਾਡੀ ਤੇਰਾਂ ਤੱਕ ਦੀ ਜਾਣੀ ਕਿ ਵੀ ਪੱਕੀ ਹੜਤਾਲ, ਇਹ ਆਪਣਾ ਸਮੂਹਿਕ ਛੁੱਟੀ ਕਰੀ ਹੋਈ ਆ, ਪਰ ਜੇ ਸਾਡੀ ਜਾਣੀ ਕਿ ਵੀ ਕੱਲ੍ਹ ਨੂੰ ਨਾ ਕੋਈ ਤਾਂ ਸਾਡੇ ਲੀਡਰ ਨੇ ਵਿਚਾਰ ਵਟਾਂਦਰਾ ਕਰਕੇ ਇਹਨੂੰ ਅਸੀਂ ਅੱਗੇ ਵੀ ਲਿਜਾਵਾਂਗੇ।